ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਖਾਲਸਾ ਜੀ, ਸਾਨੂੰ ਹਮੇਸ਼ਾ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਆਪਾਂ ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਸ਼ਰਧਾ ਭਾਵਨਾ ਰੱਖ ਕੇ ਅਰਦਾਸ ਬੇਨਤੀ ਕਰਦੇ ਹਾਂ, ਕਦੇ ਵੀ ਆਪਣੀ ਅਰਦਾਸ ਬੇਨਤੀ ਖਾਲੀ ਨਹੀਂ ਜਾਂਦੀ। ਗੁਰਬਾਣੀ ਦਾ ਅੰਮ੍ਰਿਤ ਵੇਲੇ ਉੱਠ ਕੇ ਤੁਸੀਂ ਜਾਪ ਕਰਿਆ ਕਰੋ ਜੀ, ਕਿਉਂਕਿ ਗੁਰਬਾਣੀ ਦੇ ਜੋ ਸ਼ਬਦ ਨੇ, ਗੁਰਬਾਣੀ ਦਾ ਜਦੋਂ ਆਪਾਂ ਜਾਪ ਕਰਦੇ ਹਾਂ, ਗੁਰਬਾਣੀ ਸਾਰੇ ਹੀ ਦੁੱਖਾਂ ਦਾ ਨਾਸ਼ ਕਰਦੀ ਏ। ਇੰਨੀ ਤਾਕਤ ਏ ਗੁਰਬਾਣੀ ਦੇ ਵਿੱਚ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਸੱਚੇ ਪਾਤਸ਼ਾਹ ਦਾ ਉਹ ਦਰ, ਉਹ ਅਸਥਾਨ ਏ, ਜਦੋਂ ਆਪਾਂ ਸ਼ਰਧਾ ਭਾਵਨਾ ਲੈ ਕੇ ਜਾਂਦੇ ਹਾਂ ਤਾਂ ਆਪਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਕਦੇ ਵੀ ਨਿਰਾਸ਼ ਕਰਕੇ ਨਹੀਂ ਮੋੜਦੇ। ਆਪਣੇ ਉਹ ਵੀ ਕਾਰਜ ਸਿੱਧ ਹੋ ਜਾਂਦੇ ਨੇ ਜਿਨ੍ਹਾਂ ਨੂੰ ਹੋਣ ਦੀ ਉਮੀਦ ਨਾ ਹੋਵੇ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੋਂ ਕਦੇ ਅੱਜ ਤੱਕ ਕੋਈ ਖਾਲੀ ਮੁੜਿਆ ਹੀ ਨਹੀਂ ਖਾਲਸਾ ਜੀ। ਤੇ ਜਿਨ੍ਹਾਂ ਨੇ ਆਸ ਹੀ ਆਪਣੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਤੇ ਆਪਣੀ ਆਸ ਲਗਾ ਕੇ ਉੱਥੇ ਅਰਦਾਸ ਬੇਨਤੀ ਕੀਤੀ ਹੋਵੇ, ਤਾਂ ਉਹਨਾਂ ਦੀ ਕਦੇ ਵੀ ਆਸ ਉਮੀਦ ਖਾਲੀ ਨਹੀਂ ਜਾਂਦੀਗੀ। ਇਸੇ ਹੀ ਤਰ੍ਹਾਂ ਖਾਲਸਾ ਜੀ, ਅੱਜ ਦੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਜਿਸ ਵੀਰ ਦੀ ਹੱਡ ਬੀਤੀ ਹੈ ਉਹ ਇੱਕ ਡਾਕਟਰ ਨੇ। ਉਹਨਾਂ ਨੇ ਦੱਸਿਆ ਕਿ ਕਿਵੇਂ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਤੇ ਕਿਰਪਾ ਕੀਤੀ ਤੇ ਉਹਨਾਂ ਨੂੰ ਪੁੱਤਰ ਦੀ ਦਾਤ ਬਖਸ਼ੀ। ਉਹ ਦੱਸਦੇ ਨੇ ਕਿ ਉਹਨਾਂ ਦੇ ਘਰ ਪਰਿਵਾਰ ਵਿੱਚ ਸਾਰਾ ਕੁਝ ਵਧੀਆ ਸੀ, ਉਹਨੇ ਬਹੁਤ ਵਧੀਆ ਪੜ੍ਹਾਈ ਕੀਤੀ ਸੀ ਵੀਰ ਨੇ ਤੇ ਇੱਕ ਵਧੀਆ ਡਾਕਟਰ ਬਣਿਆ ਸੀ। ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦੀ ਮੈਰਿਜ ਇੱਕ ਵਧੀਆ ਪੜ੍ਹੀ ਲਿਖੀ ਲੇਡੀਜ਼ ਦੇ ਨਾਲ ਹੋਈ ਸੀ, ਜੋ ਕਿ ਉਹ ਵੀ ਇੱਕ ਡਾਕਟਰ ਹੀ ਸੀ। ਇਸ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਨੇ, ਵਿਆਹ ਤੋਂ ਬਾਅਦ ਦੇ ਵਿੱਚ ਬਹੁਤ ਵਧੀਆ ਪਰਿਵਾਰ ਦੇ ਵਿੱਚ ਮਾਹੌਲ ਸੀ ਤੇ ਕਹਿੰਦੇ ਜਿਵੇਂ ਜਿਵੇਂ ਸਮਾਂ ਪੈਂਦਾ ਗਿਆ ਤੇ ਸਾਡੇ ਘਰ ਦੇ ਵਿੱਚ ਔਲਾਦ ਨਹੀਂ ਸੀ, ਕਿਸੇ ਕੋਈ ਵੀ ਬੱਚਾ ਨਹੀਂ ਸੀ, ਨਾ ਬੇਟਾ ਨਾ ਬੇਟੀ, ਉਹਨਾਂ ਦੇ ਬੱਚਾ ਨਹੀਂ ਸੀ ਹੋਇਆ ਕਾਫੀ ਸਾਲ ਜਾਣ ਤੋਂ ਬਾਅਦ। ਇਸੇ ਤਰ੍ਹਾਂ ਖਾਲਸਾ ਜੀ ਉਹਨਾਂ ਨੇ ਕੋਈ ਮੈਡੀਸਨ ਲਈ, ਕੋਈ ਆਪਣੇ ਟੈਸਟ ਕਰਵਾਏ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੀ ਜੋ ਘਰਵਾਲੀ ਏ ਉਹਨਾਂ ਦੇ ਵਿੱਚ ਕੋਈ ਨੁਕਸ ਏ ਤੇ ਜਿਸ ਦੇ ਕਰਕੇ ਉਹ ਬੱਚਾ ਨਹੀਂ ਪੈਦਾ ਕਰ ਸਕਦੇ, ਕਿਉਂਕਿ ਉਹ ਦੋਨੋਂ ਖੁਦ ਡਾਕਟਰ ਸੀ। ਉਹਨਾਂ ਨੇ ਆਪਣੀਆਂ ਸਾਰੀਆਂ ਕੋਸ਼ਿਸ਼ਾਂ ਕਰਨ ਤੋਂ ਬਾਅਦ ਵਿੱਚ ਵੀ ਉਹਨਾਂ ਦਾ ਕੋਈ ਹੱਲ ਨਾ ਹੋ ਸਕਿਆ। ਉਹਨਾਂ ਨੇ ਜਦੋਂ ਕਿਸੇ ਪਾਸੇ ਕੋਈ ਰਸਤਾ ਹੀ ਨਾ ਦਿਖਿਆ ਤਾਂ ਉਹਨਾਂ ਨੇ ਖਾਲਸਾ ਜੀ ਉਮੀਦ ਛੱਡ ਦਿੱਤੀ।
ਕੋਈ ਆਸ ਨਾ ਰੱਖੀ ਕਿ ਹੁਣ ਬੱਚਾ ਹੋਏਗਾ। ਕਹਿੰਦੇ ਇਸੇ ਤਰ੍ਹਾਂ ਕੁਝ ਸਮਾਂ ਲੰਘਦਾ ਏ ਤੇ ਉਹਨਾਂ ਦੇ ਹਸਪੀਟਲ ਦੇ ਵਿੱਚ ਹੀ ਇੱਕ ਗੁਰਸਿੱਖ ਵੀਰ ਕੰਪਾਊਂਡਰ ਹੁੰਦਾ ਹੈ ਤੇ ਉਹ ਸੋਚਦਾ ਹੈ ਕਿ ਡਾਕਟਰ ਸਰ ਦੇ ਨਾਲ ਮੈਂ ਗੱਲਬਾਤ ਕਰਾਂ, ਤੇ ਉਹ ਜੋ ਵੀਰ ਹੁੰਦਾ ਹੈ ਉਹ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਅਸਥਾਨ ਤੇ ਜਾਂਦਾ ਹੁੰਦਾ ਹੈ। ਇਸੇ ਤਰ੍ਹਾਂ ਖਾਲਸਾ ਜੀ ਜਦੋਂ ਉਹਨੇ ਡਾਕਟਰ ਦੇ ਨਾਲ ਵੀਰ ਨੇ ਗੱਲ ਕੀਤੀ ਤੇ ਉਹਨਾਂ ਨੇ ਰਿਕੁਐਸਟ ਕੀਤੀ, ਬੇਨਤੀ ਕੀਤੀ ਕਿ ਤੁਸੀਂ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਜਾ ਕੇ ਇੱਕ ਵਾਰ ਮੱਥਾ ਟੇਕੋ। ਕਹਿੰਦੇ ਉਹ ਡਾਕਟਰ ਬੋਲਣ ਲੱਗੇ, ਜਿਹੜਾ ਡਾਕਟਰ ਸੀਗਾ ਉਹ ਕਹਿਣ ਲੱਗਾ ਕਿ ਇਹ ਕਿਵੇਂ ਹੋ ਸਕਦਾ ਹੈ, ਅਸੀਂ ਖੁਦ ਦੋਨੇ ਡਾਕਟਰ ਹਾਂ, ਸਾਨੂੰ ਪਤਾ ਹੈ ਕਿ ਸਾਡੇ ਬੱਚਾ ਨਹੀਂ ਹੋ ਸਕਦਾ, ਤਾਂ ਇਸ ਤਰ੍ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਮੱਥਾ ਟੇਕਣ ਨਾਲ ਕਿਸ ਤਰ੍ਹਾਂ ਬੱਚਾ ਹੋ ਜਾਵੇਗਾ। ਕਹਿੰਦੇ ਇਸ ਤਰ੍ਹਾਂ ਉਹਨਾਂ ਨੇ ਕਿਹਾ ਤੇ ਉਹ ਵੀਰ ਜਿਹੜਾ ਉਹਨੇ ਦੁਬਾਰਾ ਫਿਰ ਗਿਆ ਤਾਂ ਉਹ ਡਾਕਟਰ ਨੇ ਕਿਹਾ ਵੀ ਠੀਕ ਹੈ, ਜੇ ਤੂੰ ਕਹਿਣਾ ਤਾਂ ਜਦੋਂ ਸਮਾਂ ਲੱਗੇਗਾ ਅਸੀਂ ਮੱਥਾ ਟੇਕ ਆਵਾਂਗੇ, ਹਜੇ ਸਾਡੇ ਕੋਲ ਟਾਈਮ ਨਹੀਂ ਹੈਗਾ। ਕਿਉਂਕਿ ਖਾਲਸਾ ਜੀ ਡਾਕਟਰ ਇਹਨਾਂ ਚੀਜ਼ਾਂ ਨੂੰ ਕਈ ਵਾਰ ਨਹੀਂ ਬਲੀਵ ਕਰਦੇਗੇ, ਤੇ ਉਸੇ ਤਰ੍ਹਾਂ ਉਹ ਡਾਕਟਰ ਨੇ ਵੀ ਇਹੀ ਕਿਹਾ ਕਿ ਅਸੀਂ ਨਹੀਂ ਮੰਨਦੇ। ਪਰ ਉਹ ਵੀਰ ਆਪਣੀ ਜਿੱਦ ਤੇ ਅੜਿਆ, ਬੇਨਤੀ ਕਰੀ ਗਿਆ ਉਹਨਾਂ ਦੇ ਅੱਗੇ ਕਿ ਤੁਸੀਂ ਜਾਓ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੋਂ ਉਹ ਚੀਜ਼ ਵੀ ਮਿਲ ਜਾਂਦੀ ਏ ਜਿਸ ਤੇ ਆਪਾਂ ਨੂੰ ਵਿਸ਼ਵਾਸ ਨਾ ਹੋਵੇ, ਆਪਾਂ ਥੱਕ ਹਾਰ ਚੁੱਕੇ ਹੋਈਏ। ਉਹ ਵੀਰ ਨੇ ਕਾਫੀ ਫੋਰਸ ਕੀਤਾ ਡਾਕਟਰ ਨੂੰ ਤੇ ਉਹਨਾਂ ਦੇ ਇੰਨਾ ਕਹਿਣ ਦੇ ਬਾਵਜੂਦ ਡਾਕਟਰ ਕਹਿੰਦੇ ਕਿ ਮੈਂ ਹਾਂ ਕਰ ਦਿੱਤੀ। ਇਸੇ ਤਰ੍ਹਾਂ ਖਾਲਸਾ ਜੀ ਉਹ ਡਾਕਟਰ ਵੀਰ ਕਹਿੰਦੇ ਕਿ ਜਦੋਂ ਜਦੋਂ ਦੋ ਤਿੰਨ ਮਹੀਨੇ ਜਾਂਦੇ ਨੇ, ਕਹਿੰਦੇ ਕਿ ਉਦੋਂ ਸਾਡੇ ਕੋਲ ਟਾਈਮ ਮਿਲਦਾ, ਅਸੀਂ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਅਸਥਾਨ ਤੇ ਜਾਂਦੇ ਹਾਂ, ਉੱਥੇ ਜਾ ਕੇ ਅਰਦਾਸ ਬੇਨਤੀ ਕਰਕੇ ਮੱਥਾ ਟੇਕਦੇ ਹਾਂ। ਤਾਂ ਡਾਕਟਰ ਵੀਰ ਕਹਿੰਦੇ ਨੇ ਕਿ ਉੱਥੇ ਅਰਦਾਸ ਬੇਨਤੀ ਕਰਕੇ ਮੱਥਾ ਟੇਕ ਕੇ ਅਸੀਂ ਘਰ ਵਾਪਸ ਆ ਜਾਂਦੇ ਹਾਂ। ਕਿਉਂਕਿ ਖਾਲਸਾ ਜੀ ਜਦੋਂ ਬੰਦਾ ਹਰ ਜਗ੍ਹਾ ਤੋਂ ਟੁੱਟ ਜਾਂਦਾ ਹੈ, ਥੱਕ ਹਾਰ ਜਾਂਦਾ ਹੈ, ਉਮੀਦ ਨਹੀਂ ਰਹਿੰਦੀ। ਉਹ ਇੱਕ ਉਸ ਵੀਰ ਗੁਰਸਿੱਖ ਵੀਰ ਦੇ ਕਹੇ ਤੇ ਚਲੇ ਗਏ, ਮੱਥਾ ਟੇਕ ਆਏ, ਅਰਦਾਸ ਬੇਨਤੀ ਕਰ ਆਏ, ਪਰ ਮਨ ਦੇ ਵਿੱਚ ਕਿਤੇ ਨਾ ਕਿਤੇ ਇਹੀ ਸੀ ਕਿ ਇਹ ਨੁਕਸ ਜੋ ਵੀ ਇਹ ਪ੍ਰੋਬਲਮ ਇਹ ਠੀਕ ਨਹੀਂ ਹੋ ਸਕਦੀ। ਪਰ ਮਹਾਰਾਜ ਦਾ ਉਹ ਅਸਥਾਨ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਉਦਾਰ ਗੁਰਦੁਆਰਾ ਸਾਹਿਬ 'ਚ ਜਦੋਂ ਆਪਾਂ ਅਰਦਾਸ ਬੇਨਤੀ ਕਰਦੇ ਹਾਂ ਤਾਂ ਮਹਾਰਾਜ ਜੀ ਜ਼ਰੂਰ ਆਪਣੀ ਅਰਦਾਸ ਬੇਨਤੀ ਸੁਣਦੇ ਨੇ। ਇਸੇ ਤਰ੍ਹਾਂ ਜਦੋਂ ਉਹ ਡਾਕਟਰ ਵੀਰ ਕਹਿੰਦੇ ਕਿ ਅਸੀਂ ਅਰਦਾਸ ਬੇਨਤੀ ਕਰਕੇ ਮੱਥਾ ਟੇਕ ਕੇ ਵਾਪਸ ਆਉਣੇ ਆ, ਤਾਂ ਡੇਢ ਕੁ ਮਹੀਨੇ ਦੇ ਬਾਅਦ ਦੇ ਵਿੱਚ ਕਹਿੰਦੇ ਜਦੋਂ ਅਸੀਂ ਹਸਪੀਟਲ ਜਾਂਦੇ ਹਾਂ, ਉੱਥੇ ਚੈੱਕਅਪ ਕਰਵਾਉਣੇ ਆ, ਰਿਪੋਰਟਾਂ ਕਰਵਾਉਣੇ ਆ, ਤਾਂ ਕਹਿੰਦੇ ਜਿਹੜੀ ਮੇਰੀ ਘਰਵਾਲੀ ਹੁੰਦੀ ਉਹ ਬਿਲਕੁਲ ਠੀਕ ਠਾਕ ਹੁੰਦੀ ਏ ਤੇ ਉਸਦੇ ਬੱਚਾ ਵੀ ਹੋਣ ਵਾਲਾ ਹੁੰਦਾ ਏ। ਅਸੀਂ ਕਹਿੰਦੇ ਹੈਰਾਨ ਹੋ ਜਾਂਦੇ ਹਾਂ ਕਿ ਕਿਸ ਤਰ੍ਹਾਂ ਇੰਨਾ ਵੱਡਾ ਨੁਕਸਾਨ ਕਿਵੇਂ ਠੀਕ ਹੋ ਸਕਦਾ ਹੈ, ਕਿਵੇਂ ਮੇਰੀ ਘਰਵਾਲੀ ਦੇ ਕੋਲ ਬੱਚਾ ਹੋ ਸਕਦਾ ਹੈ।
ਇਸ ਤਰ੍ਹਾਂ ਜਦੋਂ ਵੀਰ ਕਹਿੰਦੇ ਕਿ ਸਾਨੂੰ ਪਤਾ ਲੱਗਦਾ ਹੈ ਤੇ ਕਹਿੰਦੇ ਮੈਂ ਆਪਣੀ ਘਰਵਾਲੀ ਨੂੰ ਨਾਲ ਲੈ ਕੇ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਜਾਂਦਾ, ਉੱਥੇ ਅਰਦਾਸ ਬੇਨਤੀ ਕਰਕੇ ਮਹਾਰਾਜ ਦਾ ਸ਼ੁਕਰਾਨਾ ਕਰਦਾ ਤੇ ਉਸ ਤੋਂ ਬਾਅਦ ਦੇ ਵਿੱਚ ਉਹ ਗੁਰਸਿੱਖ ਵੀਰ ਕੰਪਿਊਟਰ ਜੋ ਸੀ ਉਹਦੇ ਕੋਲ ਜਾਂਦਾ ਤੇ ਉਹਨੂੰ ਕਹਿਣਾ ਕਿ ਹਾਂ, ਤੂੰ ਬਹੁਤ ਸਹੀ ਕਿਹਾ ਸੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਹੀ ਉਹ ਡਾਕਟਰ ਨੇ ਜਿੱਥੇ ਸਾਰੇ ਇਲਾਜ ਨੇ, ਜਿੱਥੇ ਸਾਰੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੀ ਵੀ ਲਾਜ ਰੱਖੀ ਏ। ਇਸ ਤਰ੍ਹਾਂ ਖਾਲਸਾ ਜੀ ਉਹ ਡਾਕਟਰ ਵੀਰ ਕਹਿੰਦੇ ਕਿ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੇ ਤੇ ਚਮਤਕਾਰ ਕੀਤਾ, ਸਾਨੂੰ ਪੁੱਤਰ ਦੀ ਦਾਤ ਮਿਲੀ। ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਆਪਣੇ ਬੇਟੇ ਨੂੰ, ਕਿ ਸਾਡੇ ਘਰੇ ਜਦੋਂ ਪੁੱਤਰ ਨੇ ਜਨਮ ਲਿਆ, ਅਸੀਂ ਉਸ ਨੂੰ ਨਾਲ ਲੈ ਕੇ ਧੰਨ ਧੰਨ ਗੁਰੂ ਰਾਮਦਾਸ ਜੀ ਦੇ ਦਰ ਤੇ ਆਏ, ਮੱਥਾ ਟੇਕਿਆ, ਅਰਦਾਸ ਬੇਨਤੀ ਕੀਤੀ। ਇਸੇ ਤਰ੍ਹਾਂ ਖਾਲਸਾ ਜੀ ਉਹ ਡਾਕਟਰ ਵੀਰ ਕਹਿੰਦਾ ਕਿ ਸਾਡੇ ਤੇ ਵਾਹਿਗੁਰੂ ਨੇ ਕਿਰਪਾ ਕੀਤੀ, ਹੁਣ ਅਸੀਂ ਹਮੇਸ਼ਾ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਅਸਥਾਨ ਤੇ ਆਉਣੇ ਆ, ਮਹਾਰਾਜ ਦਾ ਸ਼ੁਕਰਾਨਾ ਕਰਦੇ ਹਾਂ, ਅਰਦਾਸ ਬੇਨਤੀ ਕਰਦੇ ਹਾਂ। ਇਸੇ ਹੀ ਤਰ੍ਹਾਂ ਖਾਲਸਾ ਜੀ ਉਹਨਾਂ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਚਮਤਕਾਰ ਕੀਤਾ, ਉਹਨਾਂ ਨੂੰ ਪੁੱਤਰ ਦੀ ਦਾਤ ਮਿਲੀ। ਇਹ ਸਭ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਸਦਕਾ ਹੋਇਆ। ਪਰ ਸਾਨੂੰ ਹਮੇਸ਼ਾ ਸੱਚੇ ਮਨ ਦੇ ਨਾਲ ਵਿਸ਼ਵਾਸ ਰੱਖ ਕੇ ਅਰਦਾਸ ਬੇਨਤੀ ਕਰਨੀ ਚਾਹੀਦੀ ਏ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜ਼ਰੂਰ ਆਪਣੇ ਬੱਚਿਆਂ ਤੇ ਕਿਰਪਾ ਕਰਦੇ ਨੇ। ਸੋ ਖਾਲਸਾ ਜੀ, ਇਹ ਇੱਕ ਵੀਰ ਦੀ, ਡਾਕਟਰ ਵੀਰ ਦੀ ਹੱਡ ਬੀਤੀ ਸੀ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਏ। ਇਸ ਤਰ੍ਹਾਂ ਦੀਆਂ ਹੋਰ ਹੱਡ ਬੀਤੀਆਂ ਗੁਰਬਾਣੀ ਦੀਆਂ ਵੀਡੀਓ ਨੂੰ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਵੀਡੀਓ ਦੇ ਵਿੱਚ ਬੋਲਦੇ ਸਮੇਂ ਜੇ ਕੋਈ ਗਲਤੀ ਹੋ ਜਾਂਦੀ ਹੈ ਤਾਂ ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਬਖਸ਼ਣਾ, ਮਹਾਰਾਜ ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਦੀਆਂ ਅਰਦਾਸਾਂ ਮਨੋਕਾਮਨਾ ਵਾਹਿਗੁਰੂ ਸੱਚੇ ਪਾਤਸ਼ਾਹ ਪੂਰੀਆਂ ਕਰਨੀਆਂ, ਆਪਣੇ ਬੱਚੇ ਬੱਚੀਆਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਵਾਹਿਗੁਰੂ ਸੱਚੇ ਪਾਤਸ਼ਾਹ ਆਪਣੀ ਕਿਰਪਾ ਬਣਾ ਕੇ ਰੱਖਣੀ। ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।